ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਦੇ ਵਿੱਚ ਸਵਾਗਤ ਕਰਦੇ ਤੁਹਾਡਾ ਜੀ। ਅੱਜ ਪਹੁੰਚ ਚੁੱਕੇ ਆ ਬਾਈ ਸ਼ਮਸ਼ੇਰ ਦੇ ਘਰ। ਇੱਕ ਬਾਹਲਾ ਟੌਪ ਦਾ ਨਗੀਨਾ ਲੈ ਕੇ ਆਇਆ ਹੈ ਤੇ ਸੋਚਿਆ ਏ ਤੁਹਾਨੂੰ ਪਹਿਲਾਂ ਧਾਰਾਂ ਵੀ ਵਿੱਚੇ ਹੀ ਵੀਡੀਓ ਦੇ ਮਰਵਾ ਕੇ ਦਿਖਾ ਦਈਏ। ਮਗਰ ਕੱਟੀ ਆ ਗਈ ਆ ਤੇ ਦੱਸ ਰਹੇ ਪਰਸੋਂ ਦੀ ਸੂਈ ਆ। 10-11 ਕਿਲੋ ਤੋਂ ਜਿਹੜੀ ਸਟਾਰਟਿੰਗ ਹੈ ਸੱਜਣੋ, ਜਿਹੜੀ ਹਰਿਆਣੇ ਦੀ ਆ ਨਾ, ਕਹਿ ਦਈਏ ਕਿ ਜਿਵੇਂ ਹਰਿਆਣੇ ਵਾਲੀ ਚੀਜ਼, ਇਹ ਹਰਿਆਣੇ ਵਾਲੀ ਚੀਜ਼ ਹੀ ਪੰਜਾਬ ਦੇ ਵਿੱਚ ਆਪਾਂ ਨੂੰ ਮਿਲ ਜੂਗੀ। ਤੇ ਜੇ ਹਰਿਆਣੇ ਤੋਂ ਲਿਆਂਦੀ ਤੇ ਕੋਈ 5-7, 10 ਹਜ਼ਾਰ ਕਿਰਾਇਆ ਵੀ ਪਊਗਾ। ਲਓ ਜੀ, ਧਾਰਾਂ ਤੁਹਾਨੂੰ ਮਰਵਾ ਕੇ ਵੀਡੀਓ 'ਚ ਦਿਖਾ ਰਹੇ ਆ। ਚਵਾਈ ਬਹੁਤ ਸਾਫ਼ ਆ।
ਪੋਲੀ ਰੂੰ ਵਰਗੀ, ਪੋਲੀ।
ਪੋਲੀ ਰੂੰ ਵਰਗੀ। ਤੇ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੰਨੇ ਦੁੱਧ ਤੋਂ ਸਟਾਰਟਿੰਗ ਆ?
ਇਹ 10 ਕਿਲੋ ਤੋਂ ਸਟਾਰਟਿੰਗ ਹੈ, ਇਸ ਟਾਈਮ 10-11 ਕਿਲੋ ਇਹਦੇ ਥੱਲੇ ਆ, ਤੀਜੇ ਦਿਨ ਦੀ ਸੂਈ ਜੀ।
ਤੀਜੇ ਦਿਨ ਦੀ। ਕੱਟੀ ਆ ਗਈ ਮਗਰ?
ਮਗਰ ਕੱਟੀ।
ਬਸ ਕਰੋ ਜੀ, ਬਸ ਕਰੋ, ਬਸ ਕਰੋ, ਬਸ ਕਰੋ। ਲਓ ਭਾਈ ਸੱਜਣੋ, ਇਹ ਪਿੰਡ ਬਾਈ ਦਾ ਫਤਿਹਪੁਰ ਨਵਾਂ ਪਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਇਹਨੂੰ ਲੱਗਦੀ ਪੱਟੀ।
ਜਗਤਪੁਰਾ।
ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਨ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਆਸ ਕਰਦੇ ਹਾਂ ਕਿ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਨੇ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਤੇ ਆਓ ਵਧੇਰੇ ਬਾਈ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰੀਏ। ਅੱਜ ਤਾਂ ਬਾਹਲਾ ਹੀ ਟੌਪ ਨਗੀਨਾ ਬਾਈ ਹੋਣਾਂ ਲੈ ਆਂਦਾ ਹੈ, ਠੀਕ ਆ, ਤੇ ਕਰੀਏ ਗੱਲਬਾਤ। ਬਾਈ ਜੀ, ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਸੰਧੂ ਸਾਹਿਬ, ਚੜ੍ਹਦੀ।
ਤੇ ਇੱਕ ਵਾਰ ਨਾਮ ਐਡਰੈਸ ਦੱਸੀਏ ਭੈਣ ਭਰਾ।
ਨਾਮ ਮੇਰਾ ਸ਼ਮਸ਼ੇਰ ਸਿੰਘ।
ਹਾਂਜੀ।
ਪਿੰਡ ਮੇਰਾ ਜਗਤਪੁਰਾ।
ਠੀਕ ਹੈ ਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ?
ਫੋਨ ਨੰਬਰ ਹੈਗਾ ਜੀ 88725, ਹਾਂਜੀ, 20883, 76969, 84805।
ਬਾਈ ਜੀ, ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀਰ ਜੀ, ਪਿਛਲੇ ਸੂਏ ਤੇ ਉਹਨਾਂ ਸਾਨੂੰ ਪਹਿਲਾਂ ਦਾ ਉਹਨਾਂ ਦੱਸਿਆ ਵੀ 10 ਕਿਲੋ ਅਸੀਂ ਚੋਇਆ।
ਹਾਂਜੀ।
ਤੇ ਹੁਣ 10-11 ਕਿਲੋ ਤੋਂ ਸਟਾਰਟਿੰਗ ਹੀ ਆ।
10-11 ਕਿਲੋ ਤੋਂ ਸਟਾਰਟਿੰਗ ਹੈ।
ਸਟਾਰਟਿੰਗ ਆ। ਤੇ ਦੁੱਧ ਇਹ ਵੀਰ ਜੀ ਪਾ ਜੂਗੀ 13 ਤੋਂ 14 ਕਿਲੋ ਬੜੇ ਆਰਾਮ ਨਾਲ ਪਾ ਜੂ।
13-14 ਕਿਲੋ ਪਾ ਜੂਗੀ।
ਚੰਗੀ ਸਾਂਭ ਹੋਊਗੀ ਤੇ 15 ਵੀ ਕਰ ਜੂ।
15 ਵੀ ਕਰ ਜੂ ਨਾ?
ਹਾਂਜੀ।
15 ਕਿਲੋ ਬੜੇ ਆਰਾਮ ਦੇ ਸਕਦੀ ਹੈ, ਜਿੱਡੀ ਝੋਟੀ ਸੋਹਣੀ ਹੈ ਨਾ।
ਹਾਂਜੀ।
ਬਾਕੀ ਕੱਦ ਕਾਠ ਚੰਗਾ ਹੈ। ਤੇ ਸੂਆ ਦੂਜਾ?
ਵੇਖੋ, ਮੂੰਹ ਵੇਖੋ, ਸਿੰਗੀ। ਸੂਆ ਦੂਜਾ ਨਾ।
ਤੇ ਖੋਲ ਕੇ ਵਿਖਾਈਏ ਕਰਾਂ। ਲਓ ਭਾਈ ਸੱਜਣੋ, ਥਣ ਤੇ ਬਹੁਤ ਕਮਾਲ ਦਾ ਲੱਗਾ ਕਰਮਾਂ ਵਾਲੀ ਨੂੰ। ਸਮਝ ਲਓ ਬਾਈ ਸ਼ਮਸ਼ੇਰ ਦੇ ਘਰ ਜਦੋਂ ਆਣ ਵੜੇ ਨਾ, ਕੀ ਸਮਝ ਲਓ ਹਰਿਆਣੇ ਹੀ ਤੁਸੀਂ ਆ ਗਏ ਜੀ।
ਪਸਮਾ ਵੇਖੋ ਨਿਗਾਹ।
ਨਹੀਂ, ਪਸਮਾ ਬਹੁਤ ਸਾਫ ਸੁਥਰਾ, ਥੱਲਿਓਂ ਥਣ ਚੱਡਾ, ਅਡਰ ਕੁਆਲਿਟੀ ਬਹੁਤ ਬਹੁਤ ਸਿਰਾ ਲੱਗੀ ਆ। ਬਾਕੀ ਚੀਜ਼ ਇਹੋ ਜਿਹੀ ਜਿਹੜੀ ਹਰਿਆਣਿਓਂ ਚੀਜ਼ ਮਿਲਣੀ, ਉਹ ਸਮਝ ਲਓ ਇੱਥੋਂ ਹੀ ਮਿਲ ਜੂਗੀ ਪਿੰਡ ਜਗਤਪੁਰੇ ਚੋਂ। ਥਣ ਬਹੁਤ ਸੋਹਣਾ ਕੰਮ ਦਾ ਲੱਗਾ, ਕੱਦ ਕਾਠ ਚੰਗਾ ਝੋਟੀ ਦਾ, ਬੰਦੇ ਜਿੱਡੀ ਹੀ ਜਵਾਨ ਆ।
ਬਾਕੀ ਲੰਬੀ ਲੰਬੀ ਚੰਗੀ ਸੱਜਣੋ, ਜੇ ਲੰਬਾਈ ਦਾ ਹਿਸਾਬ ਲਾਈਏ ਨਾ।
ਫੇਰ ਫੇਰ ਦੀ।
ਹਾਂ, ਫੇਰ ਫੇਰੀਏ, ਕਿਉਂਕਿ ਦਿਲ ਕਰਦਾ ਇਹਨੂੰ ਵਾਰ-ਵਾਰ ਇੱਧਰ ਨੂੰ ਫੜੀਏ।
ਤੋਰ ਵੀ ਘੋੜੀ ਵਾਂਗੂ ਕੁਵਾੜ ਰੱਖਦੀ।
ਹਾਂ, ਆ ਉਹਨੂੰ ਲੈ ਜਾਓ ਲੰਮੀ। ਲਓ ਜੀ, ਸਿੰਗ ਬਹੁਤ ਕੰਮ ਦਾ ਲੱਗਾ ਤੇ ਲੰਬਾਈ ਵੇਖੋ ਸੱਜਣੋ। ਬਾਕੀ ਤੁਰਦੀ ਚੰਗੀ ਆ, ਪਿੱਛੋਂ ਪਿੱਠ ਪੁੜਾ ਬਹੁਤ ਕੰਮ ਦਾ ਲੱਗਾ ਤੁਰਦੀ ਤੇ ਮੈਂ ਭਲਵਾਨਾਂ ਵਰਗਾ ਤੋਰਾ।
ਡੇਢ ਕਰਮ ਲੰਮੀ।
ਹਾਂ, ਸਿੰਗ ਵਿਖਾਇਓ। ਲਓ ਜੀ, ਸਿੰਗ ਦੇ ਕਰੋ ਦਰਸ਼ਨ। ਨਿੱਕੀ ਸਿੰਗੀ ਗੋਲ ਜਿਵੇਂ ਵਿੱਚ ਹੀ ਲੱਗੀ ਪਈ ਆ। ਲੈ ਜਾਓ, ਹਾਈਟ ਦੇਖ ਲਓ, ਲੰਬੀ ਲੰਬੀ ਬੇਲ। ਥਣ ਦੇਖੋ ਕੱਲਾ ਕੱਲਾ ਲੱਗਾ ਕਰਮਾਂ ਵਾਲੀ ਨੂੰ। ਬਹੁਤ ਸੋਹਣੀ ਆ। ਸੂਆ ਦੂਜਾ ਆ ਗਿਆ। ਦੁੱਧ ਬਾਈ ਕਹਿੰਦਾ 15 ਕਿੱਲੋ ਚਵਾ ਜੂਗੀ। ਤੇ ਬਾਕੀ ਝੋਟੀ ਇਹ ਫਿਰ ਤੁਹਾਨੂੰ ਪਤਾ ਜਦੋਂ ਦਿਹਾੜੀ ਡੰਗਰ ਸੋਇਆ ਸਾਇਆ ਹੁੰਦਾ ਬੌਲੇ ਤੇ।
ਆਹ ਕੱਟੀ ਜੇ ਮਗਰ।
ਠੀਕ ਆ, 10 ਕਿੱਲੋ ਬੌਲੇ ਤੋਂ ਸਟਾਰਟਿੰਗ ਆ। ਤੇ ਬਾਈ ਸ਼ਮਸ਼ੇਰ ਜੀ, ਇਹਦਾ ਕੀ ਲੈ ਦੇ ਕਰ ਦੇਣਾ ਫਿਰ ਆਪਾਂ?
ਲੈਣ ਦੇਣ ਤੇ ਵੀਰ ਜੀ ਇਹਦਾ ਕਰਦੇ ਆ 1.30।
ਅੱਛਾ।
ਮੁੱਲ।
ਹਾਂਜੀ।
ਜਿਹੜੀ ਦੇਣ ਲੈਣ ਆ, ਉਹ ਆਪਾਂ 1 ਲੱਖ ਤੇ 20 ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਣ ਤਾਣ ਕਰ ਦਾਂਗੇ।
ਹਾਂਜੀ, ਕਿੰਨਾ ਕੁ ਕਰ ਦਾਂਗੇ?
ਆਪਾਂ 1.15 ਦੀ ਦੇ ਦਾਂਗੇ।
1.15 ਦੀ? ਹਾਂ। ਹਾਂ ਨਾ?
ਹਾਂ ਨਾ, 1.15।
ਲਓ ਜੀ, 1,15,000 ਦੀ ਸੱਜਣੋ, ਜੇ ਤੁਸੀਂ ਹਰਿਆਣੇ ਚੱਲ ਜਾਓ ਤੇ ਨਹੀਂ ਮਿਲਣੀ। ਉਹਨਾਂ 1.25 ਲੱਖ ਤੋਂ ਘੱਟ ਨਹੀਂ ਦੇਣੀ। 10,000 ਉੱਪਰ ਕਿਰਾਇਆ ਪੈਣਾ ਤੇ ਜਿਹੜੀ ਇੱਥੇ ਤੁਹਾਨੂੰ ਘਰ ਬੈਠੇ ਬਿਠਾਏ 15 ਦੇ ਵਿੱਚ ਮਿਲ ਜੂਗੀ। ਕਿ ਜਿਹੜਾ ਲਾਗੇ ਬੰਨੇ ਕਿਰਾਇਆ ਕੋਈ ਥੋੜ੍ਹਾ ਬਹੁਤਾ ਕੋਈ 1000 2000 ਹੀ ਆਉਂਦਾ। ਤੇ ਸੋਹਣੀ ਆ, ਖੂਬਸੂਰਤ ਆ, ਵੱਡੀ ਆ ਝੋਟੀ। ਕੱਦ ਕਾਠ ਬਾਈ ਸ਼ਮਸ਼ੇਰ ਜਿੱਡਾ ਹੀ ਆ। ਤੇ ਉਮੀਦ ਕਰਦੇ ਤੁਹਾਡੇ ਮਨ ਨੂੰ ਲੱਗੂਗੀ ਤੇ ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।